ਇੱਕ ਵੱਡਾ ਦੁਖਾਂਤ ਜਿਹੜਾ ਪਿਛਲੇ ਦਿਨੀ ਔਜਲਾ ਪਰਿਵਾਰ ਦੇ ਵਿੱਚ ਵਾਪਰਿਆ ਮੇਰੇ ਵੀਰੋ, ਯਾਦੇ ਦੇ ਮਾਤਾ ਜੀ, ਯਾਦੇ ਦੇ ਮਾਤਾ ਜੀ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਆਖੇ ਹੈ।
ਸਾਢੇ ਉੱਨੀ ਵੀਹ, ਸਾਢੇ ਉੱਨੀ ਸਾਰਾ ਨਗਰ ਕਹਿੰਦਾ।
ਯਾਦੇ ਦੇ ਮਾਤਾ ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਮੇਰੇ ਵੀਰੋ। ਘਰ ਗਏ, ਵੀਰ ਨੂੰ ਹੌਸਲਾ ਦਿੱਤਾ ਹੈ, ਕਿਉਂਕਿ ਜੋ ਇਨਸਾਨ ਆਇਆ ਉਹਨੇ ਜਾਣਾ ਹੈ। ਪਰ ਯਾਦੇ ਨਾਲ ਮੇਰੀਆਂ ਜਦੋਂ ਗੱਲਾਂ ਹੋਈਆਂ, ਮੈਂ ਕਿਹਾ ਵੀ ਮਾਤਾ ਜੀ ਨੂੰ ਕੀ ਪ੍ਰੋਬਲਮ ਸੀ? ਕਹਿੰਦਾ ਵੀ ਉਹਨਾਂ ਨੂੰ ਸ਼ੂਗਰ ਸੀਗਾ। ਕਹਿੰਦਾ ਭਾਜੀ, ਮੇਰੇ ਮਾਤਾ ਦਾ ਮੈਂ ਬੜਾ ਇਲਾਜ ਕਰਵਾਇਆ ਹੈ, ਪਰ ਕਹਿੰਦਾ ਉਹ ਠੀਕ ਨਹੀਂ ਹੋਏ। ਸਾਡੇ ਕੋਲੇ ਪੈਸਾ ਵੀ ਸੀ, ਪਰ ਕਹਿੰਦਾ ਉਹ ਫੇਰ ਵੀ ਠੀਕ ਨਹੀਂ ਹੋ ਸਕੇ। ਪਰ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਮਾਤਾ ਜੀ ਦੀ ਯਾਦ ਦੇ ਵਿੱਚ ਆਪਣੇ ਸੁਰਖਪੁਰ ਪਿੰਡ ਦੇ ਵਿੱਚ ਇੱਕ ਸ਼ੂਗਰ ਦਾ ਹਸਪਤਾਲ ਬਣਾਉਣਾ ਹੈ, ਜਿਹਦੇ ਵਿੱਚ ਕਹਿੰਦਾ ਲੋੜਵੰਦ ਪਰਿਵਾਰਾਂ ਦਾ ਫ੍ਰੀ ਇਲਾਜ ਹੋਊਗਾ। ਇੱਕ ਵਾਰੀ ਇਸ ਸੋਚ ਦੇ ਲਈ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਹਮੇਸ਼ਾ ਕਹਿੰਦੇ ਮਾਂ ਨੂੰ ਜਿਉਂਦੀ ਰੱਖਣਾ ਹੈ। ਕਹਿੰਦਾ ਵੀ ਮੇਰੀ ਮਾਂ ਚਲੀ ਗਈ, ਪਰ ਹੋਰਾਂ ਦਾ, ਕਿਸੇ ਦਾ ਮਾਂ, ਕਿਸੇ ਦੀ ਭੈਣ, ਕਿਸੇ ਦਾ ਬਾਪ, ਕਿਸੇ ਦਾ ਵੀਰ ਸ਼ੂਗਰ ਦੇ ਇਲਾਜ ਦੇ ਨਾਲ ਨਹੀਂ ਜਾਣਾ ਚਾਹੀਦਾ। ਇਹੋ ਜੀ ਸੋਚ ਨੂੰ ਸਲੂਟ ਹੈ ਔਰ ਅੱਜ ਸਾਨੂੰ ਸਾਰਿਆਂ ਨੂੰ ਮੇਰੇ ਵੀਰੋ ਇਹੋ ਜੀ ਸੋਚ ਰੱਖਣੀ ਪੈਣੀ ਹੈ। ਸਾਨੂੰ ਸਾਡੇ ਪੰਜਾਬ।